ਹੈਲੋ ਫਰੈਂਡਸ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਲਾਊਜ਼ ਬਾਰਡਰ ਬਣਾਉਣਾ ਦੱਸਾਂਗੀ। ਬਹੁਤ ਹੀ ਆਸਾਨ ਬਾਰਡਰ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਬਣਦਾ ਇਹ ਬਾਰਡਰ। ਪਹਿਲਾ ਫੰਦਾ ਆਪਾਂ ਬਿਨ ਬੁਣੇ ਲਾਉਣਾ, ਪਿੱਛੇ ਨੂੰ ਫੰਦਾ ਬੁਣਨਾ, ਦੋ ਅੱਗੇ ਨੂੰ। ਇਹਦਾ ਬਾਰਡਰ ਦੋ ਪਿੱਛੇ ਨੂੰ, ਦੋ ਅੱਗੇ ਨੂੰ ਬੁਣਨਾ। ਬਹੁਤ ਹੀ ਆਸਾਨ ਹੈ ਜੀ ਇਹ। ਦੇਖ ਸਕਦੇ ਹੋ ਤੁਸੀਂ, ਦੋ ਪਿੱਛੇ ਨੂੰ, ਦੋ ਅੱਗੇ ਨੂੰ, ਦੋ ਪਿੱਛੇ ਨੂੰ, ਦੋ ਅੱਗੇ ਨੂੰ, ਫਿਰ ਆਪਾਂ ਦੋ ਪਿੱਛੇ ਨੂੰ ਕਰਕੇ ਪਾਵਾਂਗੇ, ਦੋ ਅੱਗੇ ਨੂੰ। ਇਹਦੇ ਮੈਂ ਕੁੱਲ 25 ਜੋਟੇ ਪਾਏ ਨੇ। ਜੇਕਰ ਆਪਾਂ ਬਲਾਊਜ਼ ਬਣਾਉਣਾ ਹੋਵੇ ਤਾਂ ਉਹਦੇ ਵਿੱਚ ਦੋ ਅੱਗੇ ਨੂੰ, ਪਹਿਲੀ ਸਿਲਾਈ ਆਪਾਂ ਕੰਪਲੀਟ ਕਰ ਲਈ ਹੈ। ਇਹ ਸਾਰਾ ਬਾਰਡਰ ਦੋ ਸਿਲਾਈਆਂ ਦੇ, ਦੇਖੋ ਇਸ ਤਰ੍ਹਾਂ ਬਣ ਕੇ ਇਹ ਤਿਆਰ ਹੋਵੇਗਾ। ਹੁਣ ਹੈਗੀ ਹੈ ਬੈਕ ਸਾਈਡ ਸਿਲਾਈ ਪਾਉਣੀ। ਇੱਥੇ ਚੇਂਜਿੰਗ ਹੋ ਜਾਏ, ਜਿਵੇਂ ਇੱਥੇ ਬੈਕ ਸਾਈਡ ਇਧਰਲੇ ਪਾਸੇ ਸਿੱਧਾ ਬਾਰਡਰ ਹੈ, ਇਧਰਲੀ ਬੈਕ ਸਾਈਡ ਜਾ ਕੇ ਇਹ ਚੇਂਜ ਹੋ ਜਾਊਗਾ, ਇੱਥੇ ਅੱਗੇ ਨੂੰ ਕਰਕੇ ਸਿਲਾਈ ਪਵੇਗਾ। ਆਪਣੀ ਦੂਸਰੀ ਸਿਲਾਈ ਹੈ, ਦੋ ਸਿਲਾਈਆਂ ਦਾ ਬਾਰਡਰ ਆ ਸਾਰਾ। ਜੇ ਤੁਸੀਂ ਮੇਰੇ ਚੈਨਲ ਤੇ ਨਿਊ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਅੱਗੇ ਤੋਂ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤਾਈਂ ਪਹੁੰਚਦੀ ਹੋ ਜੇ। ਔਰ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰ ਦੇਣਾ ਪਲੀਜ਼।
ਇਹ ਇਸ ਤਰ੍ਹਾਂ ਬਾਰਡਰ ਤਿਆਰ ਹੋ ਜਾਊਗਾ। ਸਕੀਵੀ ਦਾ ਇਸ ਤਰ੍ਹਾਂ ਬਾਰਡਰ ਬਣ ਕੇ ਤਿਆਰ ਹੋ ਜੂਗਾ ਜੀ। ਬਹੁਤ ਹੀ ਸੋਹਣੀ ਫਿਨਿਸ਼ਿੰਗ ਹੁੰਦੀ ਹੈ, ਦੋ ਪੁੱਠੇ ਦੋ ਸਿੱਧੇ ਦੀ। ਇਸ ਤਰ੍ਹਾਂ ਤਿਆਰ ਹੋ ਜਾਊਗਾ ਬਣ ਕੇ। ਆਹ ਤੁਸੀਂ ਦੇਖ ਸਕਦੇ ਹੋ।